ਅੜੀ ਵੇ ਅੜੀ ਲੱਗੀ ਸੌਣ ਦੀ ਛੜੀ ਦੁੱਧ ਪੀਲਾ ਜ਼ਾਲਮਾ ਵੀ ਮੈਂ ਕਦੋਂ ਦੀ ਖੜੀ ਉਸ ਗੀਤ ਤੇ ਲੈ ਕੇ ਡਾਂਸ ਹਰਲੀਨ ਕੌਰ ਕਪੂਰ ਥਲਾ कर पाती तू बल की थोड़ी दी चड़ी दुध पीला जालू माँ वे माधी तो खड़ी दुध पीला पाल वे अड़ी ना कर पाती तुआ बल की थोड़ी चढ़ी दुध पीला जालू माँ वे माका तो खड़ी दुध पीला पाल मां तली तूं बटे उते लॻी किनारी वे उठ मेर माई ते थारी वे सतली तूं बटे उते लॻी किनारी वे

ਆੜਿ ਕੇ ਮਨ ਮਾਹਰ ਸਾ ਟੋਲਵੇ ਕਾੜੀ ਮੇਰਾ ਚਾਂਦ ਚਰਾ ਖੜੀ ਤੇਰੇ ਕੋਲ ਏ ਦੋ ਹੱਥ ਜੋੜ ਕੇ ਮਨ ਮਾਹਰ ਸਾ ਟੋਲਵੇ ਪੁੱਤੋਣਿਆ ਮੇਰੇ ਰਾਜਿਆ ਮਨ ਮਾਹਰ ਸਾ ਟੋਲਵੇ ਅੜੀ ਲੜੀ ਨਾ ਪਰਬਤੀ ਤੁਆੜੀ ਬੱਲਕੀ ਥੋੜੀ ਸੜੀ ਦੁੱਧ ਪੀਲਾ ਪਾਲੂ ਮਾਂ ਤੇ ਮਨ ਤੋ ਦੀ ਖੜੀ ਦੁੱਧ ਪੀਲਾ ਪਾਲੂ ਮਾਂ ਤੇ ਪਾਵਾਂਗੀ ਤੇ ਬਲੜ ਲਕੀਆਂ ਮੇਰੇ ਲਕੀਆਂ ਨਹੀਂ ਪਾਵਾਂਗੀ ਸੁਖ ਦੇ ਸੁਖ ਦੇ ਚੋਲੀ ਤੇ ਪਾਵਾਂਗੀ ਉੱਠੋਣਿਆ ਮੇਰੇ ਜਾਂਜਿਆ ਮੈਂ ਚੋਲੀ ਵਿੱਚ ਪਾਵਾਂਗੀ ਅਰੀ ਵਾੜੀ ਨਾ ਸਰਪਤੀ ਤੂੰ ਆੜੀ ਲੱਕੀ ਥੋਣ ਤੇ ਚੜੀ ਤੇ ਪੀਲਾ ਜ਼ਾਲਮੇ ਮਰਬਾਦੋ ਦੀ ਖੜੀ ਤੇ ਪੀਲਾ ਬਾਲਮਾ ਕਿਆ ਬਾਤ ਹੈ ਜੀ ਕਿਆ ਬਾਤ ਹੈ ਹਰਲੀਨ ਔਰ ਇੱਕ ਗੱਲ ਦੀ ਮੈਂ ਗਾਰੰਟੀ ਲੈਣਾ ਜੀ ਇੱਕ ਗੱਲ ਦੀ ਮੈਂ ਗਾਰੰਟੀ ਲੈਣਾ ਜਿੰਨੀ ਹੰਬਲੀ ਜਿੰਨੇ ਤਰਲਿਆਂ ਨਾਲ ਇਹਨਾਂ ਕਹਿਣਾ ਵੀ ਦੁੱਧ ਪੀ ਲੈ ਬਾਲਮਾ ਵੀ ਮੈਂ ਕਦੋਂ ਦੀ ਖੜੀ ਐ 에ਅਰ ਹੋਸਟੈਸ ਬਣੀ ਲੋ ਕਿਉਂਕਿ ਜਹਾਜ਼ 'ਚ ਐਡੇ ਤਰਲਿਆਂ ਨਾਲ ਕੋਈ ਖਵਾ ਪਿਆ ਹੀ ਨਹੀਂ ਸਕਦਾ ਜਿੰਨੇ ਤਰਲਿਆਂ ਨੇ ਦੁੱਧ ਪਿਆ ਰਹੇ ਸੀ ਹਰਲੀਨ ਜੀ ਇਹ 에어 호ਸਟਸ ਵਾਟਰ ਤੇ ਪਈ ਜਿਵੇਂ ਮੈਂ ਕਿਹਾ ਸਿਲੈਕਸ਼ਨ ਕਮੇਟੀ ਚ ਹੈ ਪਹਿਲੇ ਨੰਬਰ ਤੇ ਕੁੜੀ ਮੈਂ 에어 호ਸਟਸ ਸਿਲੈਕਟ ਕਰਨੀ ਹੈ ਔਰ ਇੱਕ ਚੀਜ਼ ਮੈਂ ਵਿੱਚੋਂ ਜੋੜਾ ਸਾਹਿਬ ਇਹ ਵੀ ਮਹਿਸੂਸ ਕੀਤੀ ਹੈ ਕਿ ਔਰਤ ਦੀ ਇਸ ਨਿਮਰਤਾ ਨੇ ਬੰਦਾ ਭੂਏ ਚੜਾਇਆ ਵਾ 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 ਬੰਦੇ ਦੇ ਤਰਲੇ ਮਾਰੀ ਜਣੇ ਦੁੱਧ ਤੇ ਪੀਲਾ ਉਹ ਅੱਗੋਂ ਚਾਂਬਲੀ ਜਾਂਦਾ ਨਹੀਂ ਪੀਣਾ ਬੰਦੇ ਦੇ ਪੁੱਤਰਾਂ ਨੇ ਇੱਕੋ ਕਿਹਾ ਬੇਬੀ ਆ ਦੁੱਧ ਪਿਆਈ ਦੱਫਣਾ ਤੇ ਡੱਫਣੀ ਨਹੀਂ ਤੇ ਮਾਰ ਪਰਾਂ ਓ ਮਹਾਰਾਜ ਕੁਗੀ ਦੀ ਚਾਹੀਦਾ ਦੇਦਾ ਇਹ ਚਾਹੀਦਾ ਦੇਦਾ ਇਹ ਜਨਾਨੀਆਂ ਨੇ ਭੂਏ ਚੜਾਏ ਜੇ ਤੁਹਾਨੂੰ ਮੈਂ ਦੱਸਾਂ ਅੱਜ ਕੱਲ੍ਹ ਕਈ ਜਨਾਨੀਆਂ ਨੂੰ ਅਕਲ ਆ ਗਈ ਹੈ ਉਹ ਸਮਝ ਗਈਆਂ ਨੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਬੰਦਾ ਇੰਨੇ ਵਾਏ ਜੋਗਾ ਹੈ ਨਹੀਂ ਹੁਣ ਮੈਂ ਜਨਾਨੀਆਂ ਵੇਖੀਆਂ ਬੰਦਾ ਘਰ ਆਉਂਦਾ ਨਾ ਬੰਦਾ ਘਰ ਆਉਂਦਾ ਤੇ ਸੁੱਤੀਆਂ ਪਈਆਂ ਹੀ ਬੰਦੇ ਨੂੰ ਦੱਸੀ ਜਾਣਗੀਆਂ ਲੰਮੇ ਪਈਆਂ ਉਧਰ ਰੋਟੀ ਪਈ ਉਧਰ ਪ੍ਰਾਥ ਲਦਾੜ ਪਈ ਖਾ ਲਈ ਕੀ ਸਾਹਿਬ ਕਰ ਰਹੇ ਹੈ ਮੇਰੀ ਗੱਲ ਵੀ ਸੁਣ ਲਓ ਧਿਆਨ ਨਾਲ ਵੀ ਆਪਾਂ ਇੱਥੇ ਪ੍ਰੋਗਰਾਮ ਕਰਨ ਕਿ ਤੇ ਇਹ ਨਾ ਸਮਝ ਜਿਹੜੇ ਨਾਲ ਲੈ ਕੇ ਆਇਆ ਘਰ ਵਾਲਿਆਂ ਨੂੰ ਕਿ ਭਾਈ ਸਾਹਿਬ ਤੁਹਾਨੂੰ ਪ੍ਰੋਗਰਾਮ ਦਿਖਾਉਣਾ ਕਿ ਜਨਾਨੀਆਂ ਦੀ ਆਤਮ ਵਿਗਾੜਨੀ ਆ ਤੁਸੀਂ ਮੇਰੀ ਨਾਲ ਨਹੀਂ ਨਾ ਹੈਗੀ ਮੈਂ ਤਾਂ ਚਾਂਬੜਿਆਂ ਅੱਜ ਤਾਂ ਜੋ ਲੱਗਦਾ ਪਰ ਉਹ ਮੈਨੂੰ ਲੱਗਦਾ ਕਿਤੇ ਪ੍ਰੋਗਰਾਮ ਦੇਖ ਰਹੇ ਹੋਣੇ ਆ ਇਹ ਦੇਖ ਲਓ ਇਹ ਹੰਡਰਾ ਰਹੇ ਹੋ ਤੁਸੀਂ ਨਹੀਂ ਬਿਲਕੁਲ ਚਲੋ ਜੀ ਅੱਜ ਬਹੁਤ ਖੂਸੂਰਤ ਸ਼ੁਰੂਆਤ ਹੋਈ ਅੜੀ ਵੇੜੀ ਨਾ ਕਰ ਬਹੁਤੀ ਤੂੰ ਬੜੀ ਦੁੱਧ ਪੀ ਲੈ ਬਾਲਮਾ ਵੀ ਮੈਂ ਕਦੋਂ ਦੀ ਖੜੀ ਅੱਜ ਤਾਂ ਦੁੱਧ ਪੀਣ ਵਾਲੇ ਨਹੀਂ ਰਹੇ ਫੈਂਸੀਆਂ ਪੀਣ ਵਾਲੇ ਇਹਨਾਂ ਨੂੰ ਕੀ ਪਤਾ ਦੁੱਧ ਤਰ ਲਿਆ ਫੈਂਸੀ ਇੱਕ ਵਾਰੀ ਕਹੋ ਭੱਜ ਕੇ ਪੈਣਗੇ ਦੁੱਧ ਤਰ ਲਿਆ ਨਾ ਵੀ ਨਹੀਂ ਪੀਂਦੇ ਆ ਉੰਤਰ ਜਾਣੇ